ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਰਨਾਲਾ ਤੋਂ, ਜਿੱਥੇ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਕਿਸਾਨ ਇਕੱਠੇ ਹੋ ਕੇ ਬਰਨਾਲਾ ਦੀ ਅਨਾਜ ਮੰਡੀ ਵੱਲ ਨੂੰ ਵਧਣ ਜਾ ਰਹੇ ਨੇ।
ਅਗਲੇ ਮਹੀਨੇ ਅਸੀਂ ਦਿੱਲੀ ਮੋਦੀ ਦੀ ਧੌਣ ਤੇ ਗੋਡਾ ਰੱਖਣ ਜਾ ਰਹੇ ਹਾਂ ਜੀ।
ਤੁਹਾਨੂੰ ਲੱਗਦਾ ਤੇਰਾਂ ਫਰਵਰੀ ਨੂੰ ਤੁਹਾਨੂੰ ਜਾਣ ਦਿੱਤਾ ਜਾਊਗਾ?
ਵੇਖੋ ਜੀ, ਇੰਨੇ ਇਕੱਠ ਅੱਗੇ ਕੋਈ ਨਹੀਂ ਰੋਕਿਆ ਜਾ ਸਕਦਾ ਜੀ, ਅਸੀਂ ਪਹੁੰਚਾਂਗੇ। ਅੱਗੇ ਵੀ ਮੋਦੀ ਕਹਿੰਦਾ ਸੀ ਨਹੀਂ ਪਹੁੰਚਣ ਦੇਣਾ, ਉਦੋਂ ਵੀ ਅਸੀਂ ਦਿੱਲੀ ਇਹਦੀ ਧੌਣ ਤੇ ਗੋਡਾ ਰੱਖ ਕੇ ਆਏ ਹਾਂ, ਹੁਣ ਫੇਰ ਅਸੀਂ ਪਹੁੰਚਾਂਗੇ।
ਕੈਪਟਨ ਸਰਕਾਰ ਥੋੜ੍ਹੀ ਨਰਮੀ ਦਿਖਾ ਗਈ, ਪਰ ਇਸ ਵਾਰ bhagwant mann ਸਰਕਾਰ ਹੈ ਜੀ, ਬਈ ਪੰਜਾਬ ਤੋਂ ਹੀ ਨਹੀਂ ਤੁਹਾਨੂੰ ਟੱਪਣ ਦਿੱਤਾ ਜਾਊਗਾ।
ਆਮ ਆਦਮੀ ਆਪਾਂ ਲੋਕਾਂ ਨੇ ਚੁਣਿਆ, bhagwant mann ਕੁਝ ਨਹੀਂ ਕਰ ਸਕਦਾ ਜੀ। ਜਦੋਂ ਚਾਰ ਚੁਫੇਰਿਓਂ ਸਾਰਾ ਪੰਜਾਬ ਹੀ ਉੱਠ ਪਿਆ, ਕਿੱਥੇ ਕਿੱਥੇ ਪੁਲਿਸ ਲਾਊਗਾ? ਇਹਦੇ ਕੋਲ ਇੰਨੀ ਪੁਲਿਸ ਹੀ ਹੈ ਨਹੀਂ ਜਿਹੜੀ ਸਾਨੂੰ ਰੋਕ ਸਕੂਗੀ। ਨਾਲੇ ਗੁਰੂ ਗੋਬਿੰਦ ਸਿੰਘ ਦੇ ਯੋਧਿਆਂ ਨੂੰ ਅਜੇ ਤੱਕ ਕੋਈ ਨਹੀਂ ਰੋਕ ਸਕਿਆ, ਇਹ bhagwant mann ਤਾਂ ਕੋਈ ਵੀ ਚੀਜ਼ ਨਹੀਂ ਗੀ ਜੀ।
ਵੀ ਫਿਰ ਤੁਸੀਂ ਆਏ ਹੀ ਕਿਉਂ? ਆਉਣਾ ਨਹੀਂ ਚਾਹੀਦਾ ਸੀਗਾ। ਹੁਣ ਬਹੁਤ ਸਾਰੇ ਲੋਕ ਤਾਂ ਕਹਿੰਦੇ ਵੀ ਅਸੀਂ ਨਹੀਂ ਹੁਣ ਜਾਣਾ ਹੈਗਾ, ਕਹਿੰਦੇ ਹੁਣ ਦੁਬਾਰਾ ਇਹਨਾਂ ਦਾ ਫੰਡ ਮੁੱਕ ਗਿਆ ਜਾਂ ਫਿਰ ਲੰਗਰਾਂ ਦੀ ਲੋੜ ਹੈ, ਜਿਹਨਾਂ ਜਾਣਾ ਉੱਥੇ ਜਾਓ।
ਗਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹ ਆ ਜਿਨ੍ਹਾਂ ਦੇ ਉੱਤੇ ਪੈਟਰੋਲ ਬੰਬ ਸੱਟੇ ਗਏ ਸੀ। ਇਹ ਉਹ ਜਥੇਬੰਦੀ ਹੈ ਜਿਹੜਾ ਇੱਕ ਵਾਰੀ ਐਲਾਨ ਕਰਦੇ ਉੱਥੋਂ ਪੈਰ ਨਹੀਂ ਪਿੱਛਾਂ ਪੱਟਦੀ, ਮੌਤ ਹੁੰਦੀ ਹੋ ਜੇ ਹੋ ਜੇ। ਕਿਉਂਕਿ ਅਸੂਲ ਆ ਗੁਰੂ ਗੋਬਿੰਦ ਸਿੰਘ ਦੇ ਉਹ ਯੋਧੇ ਨੇ ਮਾਝੇ ਵਾਲੇ ਭਾਊ, ਜਿਹੜੀ ਗੱਲ ਕਹਿ ਉਹਦੇ ਤੇ ਪੁੱਗਦੇ ਜ਼ਰੂਰ ਨੇ, ਭਲਾ ਸਵਾਸ ਭਲਾ ਥੋੜ੍ਹੇ ਹੀ ਰਹਿ ਜਾਣ।
ਪਰ ਮਾਝੇ ਵਾਲੇ ਭਾਊ ਤਾਂ ਆਪ ਪੰਧੇਰ ਸਾਹਿਬ ਜਦੋਂ ਗਏ ਸੀ, ਜਦੋਂ ਲਾਲ ਕਿਲੇ ਤੇ ਵੀ ਉਹ ਚਲੇ ਗਏ ਸੀਗੇ, ਉਦੋਂ ਮੂੰਹ ਲਪੇਟ ਕੇ ਤਾਂ ਪੰਧੇਰ ਸਾਹਿਬ ਨੇ ਕਿਹਾ ਸੀ ਇਹ ਬੰਦੇ ਸਾਡੇ ਨਹੀਂ, ਅਸੀਂ ਤਾਂ ਕਿਹਾ ਹੀ ਨਹੀਂ ਜੀ ਲਾਲ ਕਿਲੇ ਜਾਣ ਨੂੰ।
ਕੋਈ ਮੋਦੀ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡੀ ਵਿਚਾਰਾਂ ਦੀ ਲੜਾਈ ਆ, ਅਸੀਂ ਆਵਦੇ ਹੱਕ ਮੰਗਦੇ ਆ।
ਬਰਨਾਲਾ ਦੀ ਅਨਾਜ ਮੰਡੀ ਦੇ ਵਿੱਚ ਅੱਜ ਕਿਸਾਨਾਂ ਦਾ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਇੱਕ ਵਾਰ ਤੁਹਾਨੂੰ ਦਿਖਾ ਦਈਏ ਕਿ ਬਿਲਕੁਲ ਬਰਨਾਲਾ ਦੇ ਲਾਗੇ ਕਿੱਡਾ ਵੱਡਾ ਕਾਫਲਾ ਜਿਹੜਾ ਹੈਗਾ ਅਨਾਜ ਮੰਡੀ ਵੱਲ ਨੂੰ ਜਾਣਾ ਹੈ। ਅੱਜ ਲੱਖਾਂ ਦਾ ਇਕੱਠ ਉੱਥੇ ਹੋਣਾ ਤੇ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ। ਸੋ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਈਏ। ਸੋ ਕਿਸਾਨ ਅੱਜ ਇੱਕ ਵਾਰ ਫੇਰ ਤੋਂ ਵੱਡਾ ਐਲਾਨ ਕਰਨਗੇ, ਸਰਕਾਰ ਦੇ ਨਾਲ ਜਾਂ ਸਰਕਾਰ ਦੇ ਖਿਲਾਫ ਮੈਚ ਖੇਡਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬੇਸ਼ੱਕ ਠੰਡ ਬਹੁਤ ਹੈ, ਪਰ ਠੰਡ ਦੇ ਬਾਅਦ ਵੀ ਕਿਸਾਨ ਇਕੱਠੇ ਹੋ ਕੇ ਬਰਨਾਲਾ ਦੀ ਅਨਾਜ ਮੰਡੀ 'ਚ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ
ਬਰਨਾਲਾ ਰੈਲੀ ਲਈ ਜਾ ਰਹੇ ਹੋ ਜੀ?
ਹਾਂਜੀ ਹਾਂਜੀ, ਬਰਨਾਲਾ ਰੈਲੀ ਲਈ ਜਾ ਰਹੇ ਜੀ।
ਤੇ ਕਿਵੇਂ ਵੇਖਦੇ ਹੋ ਜੀ, ਇੱਕ ਵਾਰ ਫੇਰ ਤੋਂ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪਿਆ?
ਆ ਦੱਸੋ ਜੀ।
ਇਹ ਜੀ ਮੋਦੀ ਨੇ ਜਿਹੜੇ ਕਾਲੇ ਕਾਨੂੰਨ ਲਿਆ ਰਿਹਾ ਏ, ਉਹਦੇ ਖਿਲਾਫ ਅਸੀਂ ਧਰਨਾ ਦੇ ਰਹੇ ਹਾਂ, ਵੱਡਾ ਇਕੱਠ ਕਰ ਰਹੇ ਹਾਂ ਵੀ ਅਸੀਂ ਦਿੱਲੀ ਦੇ ਇਸ ਤੋਂ ਬਾਅਦ ਤਿਆਰੀ ਹੈ, ਅਗਲੇ ਮਹੀਨੇ ਅਸੀਂ ਦਿੱਲੀ ਮੋਦੀ ਦੀ ਧੌਣ ਤੇ ਗੋਡਾ ਰੱਖਣ ਜਾ ਰਹੇ ਹਾਂ ਜੀ।
ਤੁਹਾਨੂੰ ਲੱਗ ਤੁਹਾਨੂੰ ਲੱਗਦਾ ਤੇਰਾਂ ਫਰਵਰੀ ਨੂੰ ਤੁਹਾਨੂੰ ਜਾਣ ਦਿੱਤਾ ਜਾਊਗਾ?
ਵੇਖੋ ਜੀ, ਇੰਨੇ ਇਕੱਠ ਅੱਗੇ ਕੋਈ ਨਹੀਂ ਰੋਕਿਆ ਜਾ ਸਕਦਾ ਜੀ, ਅਸੀਂ ਪਹੁੰਚਾਂਗੇ। ਅੱਗੇ ਵੀ ਮੋਦੀ ਕਹਿੰਦਾ ਸੀ ਨਹੀਂ ਪਹੁੰਚਣ ਦੇਣਾ, ਉਦੋਂ ਵੀ ਅਸੀਂ ਦਿੱਲੀ ਇਹਦੀ ਧੌਣ ਤੇ ਗੋਡਾ ਰੱਖ ਕੇ ਆਏ ਹਾਂ। ਹੁਣ ਫੇਰ ਅਸੀਂ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ ਜੀ ਅਸੀਂ।
ਕਹਿੰਦੇ ਪਹਿਲਾਂ ਤਾਂ ਜੀ ਕੈਪਟਨ ਸਰਕਾਰ ਥੋੜ੍ਹੀ ਨਰਮੀ ਦਿਖਾ ਗਈ, ਪਰ ਇਸ ਵਾਰ bhagwant mann ਸਰਕਾਰ ਹੈ ਜੀ, ਬਈ ਪੰਜਾਬ ਤੋਂ ਹੀ ਨਹੀਂ ਤੁਹਾਨੂੰ ਟੱਪਣ ਦਿੱਤਾ ਜਾਊਗਾ।
ਵੇਖੋ ਜੀ, ਐਡੇ ਇਕੱਠ ਅੱਗੇ ਜਿਹੜੀ ਮਰਜ਼ੀ ਸਰਕਾਰ ਹੋਵੇ, ਲੋਕਾਂ ਦੀ ਚੁਣੀ ਹੋਈ ਆ, ਆਮ ਆਦਮੀ ਆਪਾਂ ਲੋਕਾਂ ਨੇ ਚੁਣਿਆ, bhagwant mann ਕੁਝ ਨਹੀਂ ਕਰ ਸਕਦਾ ਜੀ। ਜਦੋਂ ਚਾਰ ਚੁਫੇਰਿਓਂ ਸਾਰਾ ਪੰਜਾਬ ਹੀ ਉੱਠ ਪਿਆ, ਕਿੱਥੇ ਕਿੱਥੇ ਪੁਲਿਸ ਲਾਊਗਾ? ਇਹਦੇ ਕੋਲ ਇੰਨੀ ਪੁਲਿਸ ਹੀ ਹੈ ਨਹੀਂ ਜਿਹੜੀ ਸਾਨੂੰ ਰੋਕ ਸਕੂਗੀ। ਨਾਲੇ ਗੁਰੂ ਗੋਬਿੰਦ ਸਿੰਘ ਦੇ ਯੋਧਿਆਂ ਨੂੰ ਅਜੇ ਤੱਕ ਕੋਈ ਨਹੀਂ ਰੋਕ ਸਕਿਆ, ਇਹ bhagwant mann ਤਾਂ ਕੋਈ ਵੀ ਚੀਜ਼ ਨਹੀਂ ਗੀ ਜੀ। ਅਸੀਂ ਸੈਂਟਰ ਤੱਕ ਪਹੁੰਚਾਂਗੇ, ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਆਵਾਂਗੇ। ਅਸੀਂ ਆਉਣ ਵਾਲੇ ਜਿਹੜੇ ਚੌਵੀ ਦੇ ਵਿੱਚ ਇਲੈਕਸ਼ਨ ਜਿੱਤਦਾ ਫਿਰਦਾ ਏ, ਉਹਦੇ ਵਿੱਚ ਮੋਦੀ ਸਰਕਾਰ ਨੂੰ ਅਸੀਂ ਪਲਟਾ ਲਾਵਾਂਗੇ। ਅਸੀਂ ਕੋਈ ਚੰਗੀ ਸਰਕਾਰ ਬਣਾਵਾਂਗੇ, ਕਿਸਾਨਾਂ ਦੇ ਜਿਹੜੇ ਹੱਕ ਦੇ ਵਿੱਚ ਖੜੇ, ਜਾਨ ਮਾਲ ਦੀ ਰਾਖੀ ਕਰੇ, ਕਿਸਾਨਾਂ ਦੀ ਕਰੇ ਜੀ।
ਬਾਈ ਸੀਟਾਂ ਤੁਹਾਡੇ ਕੋਲ ਤੇਰਾਂ ਪੰਜਾਬ ਦੇ ਵਿੱਚ, ਤੁਸੀਂ ਕਹਿੰਦੇ ਜੀ ਅਸੀਂ ਮੋਦੀ ਨੂੰ ਪਲਟਾ ਦੇਣਾ, ਉਹ ਕਹਿੰਦੇ ਪੰਜਾਬ ਦੀਆਂ ਸੀਟਾਂ ਤੁਸੀਂ ਲੈਣਾ ਕੀ ਹੈ?
ਵੇਖੋ ਜੀ, ਹਰਿਆਣਾ, ਉੱਤਰ ਪ੍ਰਦੇਸ਼, ਪੂਰੇ ਭਾਰਤ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਸਾਡੇ ਨਾਲ ਨੇ। ਸਾਰੀਆਂ ਉੱਤਰ ਭਾਰਤ ਦੀਆਂ ਜਿੰਨੀਆਂ ਵੀ ਚਾਰ ਚੁਫੇਰਿਓਂ ਸਾਰਾ ਹਿੰਦੁਸਤਾਨ ਘੇਰਾ ਪਾਊਗਾ ਜੀ, ਕੱਲਾ ਇੱਥੋਂ ਤੇ ਨਹੀਂ ਪਾਉਣਾ ਜੀ, ਕੱਲਾ ਪੰਜਾਬ ਨੇ ਨਹੀਂ, ਸਾਰਾ ਸਾਰੀਆਂ ਜਥੇਬੰਦੀਆਂ ਹਿੰਦੁਸਤਾਨ ਦੀਆਂ ਜੀ।
ਬਹੁਤ ਲੋਕ ਤਾਂ ਬਾਈ ਇਹ ਗੱਲ ਕਹਿੰਦੇ ਆ ਵੀ ਤੁਸੀਂ ਜਦੋਂ ਦਿੱਲੀ ਮੰਗਾਂ ਹੀ ਨਹੀਂ ਅਜੇ ਪੂਰੀਆਂ ਹੋਈਆਂ ਸੀ, ਪਰਚੇ ਰੱਦ ਨਹੀਂ ਹੋਏ, ਹੋਰ ਲਖੀਮਪੁਰ ਖੀਰੀ ਵਾਲਾ ਮਾਮਲਾ ਸੀਗਾ, ਵੀ ਫਿਰ ਤੁਸੀਂ ਆਏ ਹੀ ਕਿਉਂ, ਆਉਣਾ ਨਹੀਂ ਚਾਹੀਦਾ ਸੀਗਾ। ਹੁਣ ਬਹੁਤ ਸਾਰੇ ਲੋਕ ਤਾਂ ਕਹਿੰਦੇ ਵੀ ਅਸੀਂ ਨਹੀਂ ਹੁਣ ਜਾਣਾ ਹੈਗਾ, ਕਹਿੰਦੇ ਹੁਣ ਦੁਬਾਰਾ ਇਹਨਾਂ ਦਾ ਫੰਡ ਮੁੱਕ ਗਿਆ ਜਾਂ ਫਿਰ ਲੰਗਰਾਂ ਦੀ ਲੋੜ ਹੈ, ਜਿਹਨਾਂ ਜਾਣਾ ਉੱਥੇ ਜਾਓ।
ਨਹੀਂ ਜੀ, ਉਹ ਕੁਝ ਕੁ ਜਥੇਬੰਦੀਆਂ ਜਿਹੜੀਆਂ ਰਾਜਨੀਤਿਕ ਜਥੇਬੰਦੀਆਂ ਬਣ ਗਈਆਂ ਸੀ, ਉਹਨਾਂ ਨੇ ਡੰਡ ਲਾਈ ਆ, ਨਹੀਂ ਤਾਂ ਅਸੀਂ ਤਾਂ ਵੇਖੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਾਰਿਆਂ ਤੋਂ ਮਗਰੋਂ ਉੱਠ ਕੇ ਆਈ ਹੈ ਜੀ, ਤਿੰਨ ਦਿਨ ਮਗਰੋਂ ਉੱਠੀ ਆ। ਐਵੇਂ ਹੀ ਹੁਣ ਸਾਰੀਆਂ ਜਥੇਬੰਦੀਆਂ, ਨਿਰੋਲ ਜਥੇਬੰਦੀਆਂ ਇਕੱਠ ਕਰਕੇ ਜਾ ਰਹੀਆਂ ਨੇ ਜੀ। ਉਹ ਜਿਹੜੀਆਂ ਰਾਜਨੀਤਿਕ ਜਥੇਬੰਦੀਆਂ ਨੇ ਕੋਈ ਇੱਕ ਦੋ ਉਹ ਪਾਸੇ ਰਹਿ ਗਈਆਂ ਜੇ, ਅਸੀਂ ਉਹਨਾਂ ਦਾ ਸਾਥ ਚਾਹੁੰਦੇ ਵੀ ਨਹੀਂ, ਕਿਉਂਕਿ ਉਹਨਾਂ ਆਣ
ਕਿਹੜੀ ਜਥੇਬੰਦੀ ਤੁਹਾਡੀ, ਕਿਹੜੀ ਜਥੇਬੰਦੀ ਹੈ ਜੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੀ,
ਅੱਛਾ, ਪੰਧ ਪੰਧੇਰ ਸਾਹਿਬ ਦੀ ਹੈ।
ਆ ਪੰਨੂ ਪੰਧੇਰ ਗਰੁੱਪ ਹੈ ਜੀ,
ਇਹ ਕਿੰਨਾ ਵੱਡਾ ਕਾਫਲਾ ਲੈ ਕੇ ਜਾ ਰਹੇ ਹੋ?
ਬਹੁਤ ਵੱਡਾ ਜੀ, ਬਹੁਤ ਹਜ਼ਾਰਾਂ ਦੀ ਗਿਣਤੀ।
ਪੰਜ ਪੰਜ ਹਜ਼ਾਰ ਬੰਦਾ ਜਿਹੜਾ ਮੈਂਬਰ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਇਹ ਇਕੱਲੇ ਫਿਰੋਜ਼ਪੁਰ ਜ਼ੋਨ ਦਾ ਹੀ ਆਇਆ ਜੀ, ਫਿਰੋਜ਼ਪੁਰ ਜ਼ਿਲ੍ਹੇ ਦਾ ਸੌਰੀ। ਤੇ ਇਹਦੇ ਵਿੱਚ ਇਹ ਆ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਜਿਹੜਾ ਤੁਸੀਂ ਆਂਦੇ ਵੀ ਜਥੇਬੰਦੀਆਂ ਤੋਂ ਵੀ ਅੱਜ ਫੰਡ ਮੁੱਕ ਗਿਆ, ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹ ਆ ਜਿਨ੍ਹਾਂ ਦੇ ਉੱਤੇ ਪੈਟਰੋਲ ਪੰਪ ਸੱਟੇ ਗਏ ਸੀ। ਇਹ ਉਹ ਜਥੇਬੰਦੀ ਹੈ ਜਿਹੜਾ ਇੱਕਰੀ ਐਲਾਨ ਕਰਦੇ ਉੱਥੋਂ ਪੈਰ ਨਹੀਂ ਪਿਛਾਂ ਪੱਟਦੀ, ਮੌਤ ਹੁੰਦੀ ਹੋ ਜੇ ਹੋ ਜੇ। ਕਿਉਂਕਿ ਅਸੂਲ ਆ ਗੁਰੂ ਗੋਬਿੰਦ ਸਿੰਘ ਦੇ, ਉਹ ਯੋਧੇ ਨੇ ਮਾਝੇ ਵਾਲੇ ਭਾਊ, ਜਿਹੜੀ ਗੱਲ ਕਹਿ ਉਹਦੇ ਤੇ ਪੁੱਗਦੇ ਜ਼ਰੂਰ ਨੇ, ਭਲਾ ਸਵਾਸ ਭਲਾ ਥੋੜ੍ਹੇ ਹੀ ਰਹਿ ਜਾਣਾ।
ਪਰ ਮਾਝੇ ਵਾਲੇ ਭਾਊ ਤਾਂ ਆਪ ਪੰਧੇਰ ਸਾਹਿਬ ਜਦੋਂ ਗਏ ਸੀ, ਜਦੋਂ ਲਾਲ ਕਿਲੇ ਤੇ ਵੀ ਉਹ ਚਲੇ ਗਏ ਸੀਗੇ, ਉਦੋਂ ਮੂੰਹ ਲਪੇਟ ਕੇ ਤਾਂ ਪੰਧੇਰ ਸਾਹਿਬ ਨੇ ਕਿਹਾ ਸੀ ਇਹ ਬੰਦੇ ਸਾਡੇ ਨਹੀਂ, ਅਸੀਂ ਤਾਂ ਕਿਹਾ ਹੀ ਨਹੀਂ ਜੀ ਲਾਲ ਕਿਲੇ ਜਾਣ ਨੂੰ।
ਦੇਖੋ ਜੀ, ਜਿਹੜੇ ਸਾਡੇ ਜਥੇਬੰਦੀ 'ਚ ਸੀਗੇ, ਸਾਡੀ ਮੈਂਬਰਸ਼ਿਪ ਸੀ, ਅਸੀਂ ਉਹਨਾਂ ਦਾ ਕਦੇ ਨਹੀਂ ਮੁੱਕਰੇ। ਸਾਨੂੰ ਇੱਕ ਇੱਕ ਬੱਚੇ ਦੀ, ਸਾਨੂੰ ਬੰਦੇ ਬਜ਼ੁਰਗ ਸਭ ਦੀ ਉਹਨਾਂ ਨੂੰ ਪਛਾਣ ਹੈ। ਤੇ ਜਿਹੜਾ ਮੰਨ ਲਓ ਪਾਸਿਓਂ ਆ ਜੇ, ਹੁਣ ਤੁਸੀਂ ਵੀ ਇੱਕ ਪੱਤਰਕਾਰ ਜੇ, ਤੁਹਾਨੂੰ ਜਿਹੜੇ ਤੁਹਾਡੀ ਕਮੇਟੀ ਦੇ ਵਿੱਚ ਤੁਹਾਨੂੰ ਸਭ ਪਤਾ, ਜੇ ਪਾਸਿਓਂ ਮੇਰੇ ਅੱਗੇ ਮੈਂ ਆ ਕੇ ਫੜ ਕੇ ਉੱਤੇ ਗਲਤ ਖਰਾਬੀ ਕਰਦੇ ਹੋ, ਤੁਹਾਨੂੰ ਵੀ ਨਹੀਂ ਪਤਾ। ਇਸ ਕਰਕੇ ਆ ਜਿਹੜੇ ਸਾਡੇ ਜਥੇਬੰਦੀ ਦੇ ਵਿੱਚ ਸੀ, ਅਸੀਂ ਉਹਨਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ। ਦੂਜੀ ਗੱਲ, ਸਾਡੀ ਕਮੇਟੀ ਉਹ ਆ ਜਿਨ੍ਹਾਂ ਦੇ ਉੱਤੇ ਪੈਟਰੋਲ ਪੰਪ ਬੀਬੀਆਂ ਉੱਤੇ ਫੈਂਕੇ ਗਏ ਸੀ, ਜਿਨ੍ਹਾਂ ਦੇ ਉੱਤੇ ਇਹ ਕਿਹਾ ਸੀ ਆਰਐਸ ਤੇ ਬੰਦੇ ਆ ਬੜਾ ਕੁਛ ਕੀਤਾ ਗਿਆ ਸੀ, ਕੱਲੀ ਕਮੇਟੀ ਅੱਗੇ ਅੱਗੇ ਲੜੀ ਸੀ। ਸਾਡੀ ਕਮੇਟੀ ਉਹ ਆ ਜਿਹੜੀ ਦਿੱਲੀ ਵੱਲ ਮੂੰਹ ਕਰਕੇ ਲੜੀ ਸੀ, ਪਿੱਠ ਕਰਕੇ ਨਹੀਂ ਸੀ ਬੈਠੀ। ਸਾਡੀ ਕਮੇਟੀ ਉਹ ਆ ਜਿਹੜੀ ਆਂਦੀ ਸੀ ਗੱਲ ਕਰਨ ਦਾ ਸਾਨੂੰ ਕੋਈ ਫਾਇਦਾ ਨਹੀਂ, ਸਾਡੇ ਕਾਨੂੰਨ ਵਾਪਸ ਕਰ ਦਿਓ, ਅਸੀਂ ਵਾਪਸ ਆ ਜਾਂਗੇ। ਦੂਜੀ ਗੱਲ ਇਹ ਰਹੀ, ਤੁਸੀਂ ਕਿਹਾ ਵੀ ਆਪਣਾ ਇਹਨਾਂ ਜਿਹੜਾ ਕੀਤਾ ਵੀ ਉੱਥੋਂ ਵਾਪਸ ਕਿਉਂ ਆ ਗਈ, ਬਾਕੀ ਮੰਗਾਂ ਰਹਿ ਗਈਆਂ ਸੀ। ਲਖੀਮਪੁਰ ਖੀਰੀ ਦੇ ਵਿੱਚ ਉਹਨੂੰ ਜੇਲ੍ਹ ਕਰ ਦਿੱਤੀ ਸੀ, ਪ੍ਰੋਸੈਸ ਆ ਵਿੱਚ ਚਲਾਨ ਪੇਸ਼ ਹੋ ਕੇ ਉਸ ਤੋਂ ਬਾਅਦ ਆਪਣਾ ਜਿਹੜੀ ਗਵਾਹੀਆਂ ਹੁੰਦੀਆਂ, ਗਵਾਹੀਆਂ ਤੋਂ ਬਾਅਦ ਸਜ਼ਾ ਹੁੰਦੀ ਆ। ਕਿਉਂਕਿ ਜਦੋਂ ਇਹ ਚਲਾਨ ਨਹੀਂ ਤਿਆਰ ਹੋਇਆ, ਉਹਦੇ ਵਾਸਤੇ ਟਾਈਮ ਤਾਂ ਲੱਗਣਾ ਸੀ, ਪਰ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ, ਪਰ ਉਹਦੇ ਵਿੱਚ ਸਾਨੂੰ ਧੋਖਾ ਦਿੱਤਾ ਗਿਆ। ਉਸ ਵਾਸਤੇ ਅਸੀਂ ਵੀ ਇਹਨੇ ਸਾਡੇ ਨਾਲ ਬੜੀ ਮਾੜੀ ਹੋਈ ਆ, ਉਹਨਾਂ ਭਰਾਵਾਂ ਨਾਲ ਜਿਹੜਾ ਨਿਆਂ ਨਹੀਂ ਮਿਲਿਆ। ਤੇ ਦੂਜੀ ਗੱਲ ਇਹ ਆ ਜੀ, ਐਤਕੀਂ ਅਸੀਂ ਚਾਹ ਰਹੇ ਹਾਂ, ਸਾਡੀ ਕੋਈ ਮੋਦੀ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡੀ ਵਿਚਾਰਾਂ ਦੀ ਲੜਾਈ ਆ। ਅਸੀਂ ਆਦੇ ਹੱਕ ਮੰਗਦੇ ਹਾਂ, ਭਲਾ ਫਰਾਂਸ ਦਾ ਕਿਸਾਨ ਹੈ ਤਾਂ ਭਲਾ ਪੰਜਾਬ ਦਾ ਤਾਂ ਭਲਾ ਯੂਪੀ ਦਾ, ਭਲਾ ਕਿਤੋਂ ਦਾ ਵੀ ਹੈ, ਉਹ ਆਪਦੀ ਕਿਰਤ ਕਰਦਾ, ਕਿਰਤ ਦਾ ਆਪਦੇ ਹੱਕ ਮੰਗਦਾ। ਦੇਖੋ, ਇੱਕ ਪੰਜ ਰੁਪਏ ਦਾ ਪਾਰਲੇ ਜੀ ਦਾ ਬਿਸਕੁਟ ਆਉਂਦਾ, ਕਿਤੋਂ ਵੀ ਤੁਸੀਂ ਲਓਗੇ ਉਹ ਚਾਰ ਰੁਪਏ ਦਾ ਨਹੀਂ ਦੇਗਾ। ਤੇ ਸਾਡੀ ਇੱਕ ਇਹੋ ਜਿਹੀ ਫਸਲ ਆ, ਸਾਨੂੰ ਪਤਾ ਨਹੀਂ ਲੱਗਦਾ ਹੁੰਦਾ, ਐਮ ਐਸ ਪੀ ਛੇ ਹਜ਼ਾਰ ਰੁਪਈਆ ਨਰਮੇ ਦਾ ਹੁੰਦਾ, ਵਿਕਦਾ ਚਾਰ ਹਜ਼ਾਰ ਨੂੰ। ਅਸੀਂ ਉਹ ਲੜਾਈ ਲੜਨ ਚੱਲੇ ਆ ਵੀ ਜੇ ਛੇ ਹਜ਼ਾਰ ਦਾ ਮੁੱਲ ਵੱਧਾ ਤੂੰ ਘੱਟ ਨਾ ਲਿਆ ਜਾਵੇ।
ਇਹ ਕਿਉਂ ਇਸ ਤਰ੍ਹਾਂ ਕੀਤਾ ਜਾਂਦਾ? ਹਾਲਾਂਕਿ ਵੋਟਾਂ ਬਟੋਰਨ ਦੇ ਲਈ ਕਿਸਾਨ ਯਾਦ ਆ ਜਾਂਦੇ ਆ, ਹੋਰ ਚੀਜ਼ਾਂ ਦੇ ਲਈ, ਵੋਟਾਂ ਚੋਣਾਂ ਲੜਨ ਦੇ ਲਈ ਚੋਣਾਂ ਪਾਉਣੀਆਂ ਲੋਕਾਂ ਨੇ ਹੁੰਦੀਆਂ, ਪੈਸਾ ਫੰਡਿੰਗ, ਉਹ ਕਹਿੰਦੇ ਜੀ ਸਾਨੂੰ ਤਾਂ ਪੈਸੇ ਤੋਂ ਆ, ਮਤਲਬ ਲੋਕ ਸੂਝਵਾਨ ਨਹੀਂ ਹੈਗੇ, ਲੋਕਾਂ ਨੂੰ ਤਾਂ ਪੈਸਾ ਸਿੱਟਾਂਗੇ ਵੋਟ ਪੈ ਜਾਣੀ, ਆਪਣੀਆਂ ਸਰਕਾਰਾਂ ਬਣ ਜਾਣੀਆਂ। ਤਾਂ ਲੋਕਵਾਨ ਹੁਣ ਤੱਕ ਸੂਝਵਾਨ ਕਿਉਂ ਨਹੀਂ ਹੋਏ? ਕਿਉਂ ਸਰਕਾਰਾਂ, ਹਾਲਾਂਕਿ ਮੈਜੋਰਟੀ ਦੇ ਵਿੱਚ ਲੋਕ ਹੈਗੇ ਨੇ, ਤਾਂ ਸਰਕਾਰਾਂ ਕਿਉਂ ਦੋ ਚਾਰ ਬੰਦੇ ਹੀ ਬਣਾ ਦਿੰਦੇ ਆ ਜੀ?
ਜੀ ਮੰਨਦੇ ਹਾਂ ਅਸੀਂ ਇਹ ਚੀਜ਼ ਨੂੰ, ਕਿਉਂਕਿ ਇੱਕ ਬੇਰੁਜ਼ਗਾਰੀ, ਕਿਉਂਕਿ ਪੈਸਾ ਕਈਆਂ ਲੋਕਾਂ ਨੇ ਮੁੱਖ ਰੱਖਤਾ। ਹੁਣ ਤੁਸੀਂ ਪੰਜਾਬ ਦੇ ਵਿੱਚੋਂ ਕਈ ਵੇਖੋ, ਕਈ ਘਰ ਟੁੱਟ ਗਏ ਨੇ ਇਸ ਪੈਸੇ ਕਰਕੇ।
ਹੁਣ ਦੂਜੀ ਗੱਲ ਇਹ ਆ ਜੀ, ਜਿਹੜੀ ਖੇਤੀ ਆ, ਖੇਤੀ ਦੇ ਵਿੱਚ ਸਭ ਤੋਂ ਵੱਡਾ ਸਾਡਾ ਕਿਸਾਨ ਕੇਡਰ ਆ। ਮੰਨ ਲਓ ਵੀ ਜੇ ਆਪਾਂ ਕੋਈ ਵੀ ਕੇਡਰ ਲਾ ਲਈਏ ਤੇ ਕਿਸਾਨੀ ਸਭ ਤੋਂ ਜ਼ਿਆਦਾ ਆ, ਵੀ ਹੁਣ ਬਿਜ਼ਨਸ ਖੇਤਰ 'ਚ ਵੀ ਘੱਟ ਨੇ। ਤੇ ਇਹ ਬੇਨਤੀ ਆ ਸਾਡੀ, ਅਸੀਂ ਐਤਕੀ ਇੱਕ ਮੋਟਾ ਕਿਸਾਨ ਉੱਤਰ ਭਾਰਤ ਦੇ ਜਿੰਨੇ ਵੀ, ਦੱਖਣ ਭਾਰਤ ਦੇ ਵੀ, ਸਾਡੇ ਕਰਨਾਟਕਾ ਤੱਕ ਕਿਸਾਨ ਜਥੇਬੰਦੀਆਂ ਗਈਆਂ ਨੇ ਜਿੰਨੀਆਂ ਵੀ, ਸਭ ਅਸੀਂ ਕਿਸਾਨਾਂ ਦੀ ਲੜਾਈ ਇੱਕ ਆ। ਉਦੋਂ ਵੀ ਕਹਿੰਦੇ ਮੁੱਠੀ ਭਰ ਕਿਸਾਨ ਨੇ ਪੰਜਾਬ ਦੇ, ਪਰ ਸਾਡੇ ਨਾਲ ਸਾਰੇ ਖੜੇ ਸੀ। ਅਗਵਾਈ ਹਮੇਸ਼ਾ ਜਿਹੜੇ ਸੂਝਵਾਨ ਹੋਣ ਉਹ ਹੀ ਕਰਦੇ ਨੇ। ਅਸੀਂ ਐਤਕੀ ਵੀ ਅਗਵਾਈ ਕਰ ਰਹੇ ਹਾਂ, ਸਾਡੇ ਨਾਲ ਉੱਤਰ ਭਾਰਤ ਸਾਰਾ, ਨਾਲ ਪੱਛਮ ਭਾਰਤ ਵੀ ਆ, ਪੂਰਬ ਭਾਰਤ ਵੀ ਆ, ਮੱਧਮ ਭਾਰਤ ਵੀ ਆ ਤੇ ਦੱਖਣ ਭਾਰਤ ਵੀ ਆ, ਕਿਉਂਕਿ ਸਾਰਾ ਭਾਰਤੀ ਮੈਂ ਤੁਹਾਨੂੰ ਦੱਸਤਾ ਵੀ ਇੱਕ ਕਿਸਾਨ ਸਾਡੇ ਨਾਲ ਖੜਾ ਤੇ ਅਸੀਂ ਐਮਐਸਪੀ ਦੀ ਲੜਾਈ ਸਾਰਿਆਂ ਲਈ ਲੜ ਕੇ ਆਵਾਂਗੇ ਜੀ।
ਸੋ ਬਿਲਕੁਲ ਮੰਗਾਂ ਦੇ ਲਈ ਕਿਸਾਨ ਜਿਹੜੇ ਹੈਗੇ ਨੇ ਉਹ ਅੱਜ ਬਰਨਾਲਾ ਦੇ ਵਿੱਚ ਵੱਡਾ ਇਕੱਠ ਹੋਣ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਈਏ ਤਾਂ ਤਸਵੀਰਾਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਬੱਸਾਂ ਭਰੀਆਂ ਹੋਈਆਂ ਨੇ, ਵਿੱਚ ਬਜ਼ੁਰਗ ਨੌਜਵਾਨ ਜਿਹੜੇ ਹੈਗੇ ਨੇ, ਬਜ਼ੁਰਗ ਤੇ ਨੌਜਵਾਨ ਜਾ ਰਹੇ ਨੇ, ਵਿੱਚ ਹੀ ਔਰਤਾਂ ਵੀ ਸ਼ਾਮਿਲ ਨੇ। ਸੋ ਸਾਫ਼ ਤੌਰ ਤੇ ਤੁਹਾਨੂੰ ਦਿਖਾ ਦਈਏ ਤਸਵੀਰਾਂ, ਵੱਡਾ ਕਾਫਲਾ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੱਡਾ ਵੱਡਾ ਕਾਫਲਾ ਬਰਨਾਲੇ ਵੱਲ ਨੂੰ ਕੂਚ ਕਰ ਰਿਹਾ। ਤਾਂ ਵੱਖ-ਵੱਖ ਜਥੇਬੰਦੀਆਂ ਬਰਨਾਲੇ ਦੇ ਵਿਖੇ ਪਹੁੰਚ ਰਹੀਆਂ ਨੇ। ਲਗਭਗ ਇੱਕ ਲੱਖ ਤੋਂ ਜਿਹੜਾ ਵੱਧ ਦੇ ਕਿਸਾਨ ਹੈਗੇ ਨੇ, ਇੱਕ ਲੱਖ ਤੋਂ ਵੱਧ ਕਿਸਾਨ ਉੱਥੇ ਇਕੱਤਰ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਸਪੀਚਾਂ ਹੋਣਗੀਆਂ ਤੇ ਵੱਡੇ ਐਲਾਨ ਹੋਣਗੇ, ਫੈਸਲੇ ਲਏ ਜਾਣਗੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਰਨਾਲਾ ਤੋਂ, ਜਿੱਥੇ ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਕਿਸਾਨ ਇਕੱਠੇ ਹੋ ਕੇ ਬਰਨਾਲਾ ਦੀ ਅਨਾਜ ਮੰਡੀ ਵੱਲ ਨੂੰ ਵਧਣ ਜਾ ਰਹੇ ਨੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.